ਅੱਜ ਦੀ ਪ੍ਰੈਸ ਕਾਨਫਰੰਸ ਇਹ ਮਾਨਯੋਗ ਐਸਐਸਪੀ ਸਾਹਿਬ ਤੇ ਐਸਐਸ ਐਸਪੀ ਸਿਟੀ ਸਾਹਿਬ ਪਟਿਆਲਾ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਸਿਟੀ ਵਨ ਸਰਕਲ 'ਚ ਮੋਟਰਸਾਈਕਲ ਚੋਰੀ ਦੀਆਂ ਕਾਫੀ ਵਾਰਦਾਤਾਂ ਹੋ ਰਹੀਆਂ ਸੀ, ਜਿਸ ਸਬੰਧ 'ਚ ਜਿਸ ਸਬੰਧ 'ਚ ਸਪੈਸ਼ਲ ਸਪੈਸ਼ਲ ਟੀਮ ਲਗਾਈ ਗਈ ਸੀ।
ਬਾਹਰ ਖਿੱਚੋ ਫੋਟੋ ਆ ਕਿਹੜਾ ਬੰਦ ਕਰੋ ਯਾਰ ਫੋਟੋ।
ਪਹਿਲਾਂ ਵੀ ਲਾਹੌਰੀ ਗੇਟ ਲਾਹੌਰੀ ਗੇਟ ਏਰੀਏ 'ਚ ਪਹਿਲਾਂ ਤੇਈ ਮੋਟਰਸਾਈਕਲ ਐਸਐਚਓ ਲਾਹੌਰੀ ਗੇਟ ਵੱਲੋਂ ਰਿਕਵਰ ਕੀਤੇ ਗਏ ਨੇ ਤੇ ਹੁਣ ਇੰਸਪੈਕਟਰ ਰਮਨਦੀਪ ਸਿੰਘ ਬਰਾੜ ਤੇ ASC Ranjit Singh incharge model town, ਇਹਨਾਂ ਦੀ ਟੀਮ ਨੇ ਕਾਫੀ ਵਧੀਆ ਕਾਰਜਕਾਰੀ, ਪਹਿਲਾਂ ਵੀ ਰਣਜੀਤ ਸਿੰਘ ਦੀ ਕਾਰਜਕਾਰੀ ਅੱਗੇ ਆਪਾਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਦੇ ਰਹੇ ਹਾਂ, ਇਹਨਾਂ ਨੇ ਕਾਫੀ ਮੋਟਰਸਾਈਕਲ ਫੜੇ ਨੇ ਚੋਰੀ ਦੇ। ਹੁਣ ਅੱਜ ਨੌ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ, ਇਹਨਾਂ ਨੇ ਦੋ ਦੋਸ਼ੀ ਫੜੇ ਨੇ। ਜਿਹੜੇ ਦੋਏ ਦੋਸ਼ੀ ਨੇ ਇਹ, ਇਹਨਾਂ ਚੋਂ ਇੱਕ ਦੋਸ਼ੀ ਦੇ ਖਿਲਾਫ ਪਹਿਲਾਂ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ, ਇੱਕ ਜੁਲਕਾ ਏਰੀਆ ਦਾ ਰਹਿਣ ਵਾਲਾ, ਇੱਕ ਨਾਭਾ ਏਰੀਆ ਦਾ ਰਹਿਣ ਵਾਲਾ। ਇਹ ਇਹਨਾਂ ਨੇ ਮੋਟਰਸਾਈਕਲ ਚੋਰੀ ਰਜਿੰਦਰਾ ਹਸਪਤਾਲ ਤੇ ਲੀਲਾ ਭਵਨ ਏਰੀਏ 'ਚੋਂ ਜ਼ਿਆਦਾ ਜ਼ਿਆਦਾਤਰ ਕੀਤੇ ਸੀ। ਮੋਟਰਸਾਈਕਲ ਜਿਹੜੇ ਬਰਾਮਦ ਹੋਏ ਨੇ ਉਹਨਾਂ ਦੀ ਤੁਹਾਨੂੰ ਲਿਸਟ ਦੇਤੀ ਹੈ। ਇਹ ਪਹਿਲਾਂ ਮੁਖਬਰੀ ਦੇ ਆਧਾਰ 'ਤੇ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ ਗਿਆ, ਫਿਰ ਉਸ ਤੋਂ ਬਾਅਦ ਫਰਦਰ ਫਰਦ ਬਿਆਨ ਇਨਕਸ਼ਾਫ ਦੇ ਆਧਾਰ 'ਤੇ ਤੇ ਹੋਰ ਬਰਾਮਦਗੀ ਅੱਠ ਵਹੀਕਲ ਹੋਰ ਰਿਕਵਰ ਹੋਏ ਨੇ, ਜਿਨ੍ਹਾਂ 'ਚ ਇੱਕ ਐਕਟਿਵਾ ਤੇ ਸੱਤ ਮੋਟਰਸਾਈਕਲ ਨੇ। ਕੁੱਲ ਅੱਠ ਮੋਟਰਸਾਈਕਲ ਤੇ ਇੱਕ ਐਕਟਿਵਾ, ਨੌ ਵਹੀਕਲ ਨੇ ਚੋਰੀ ਦੇ।
ਕਦੋਂ ਤੋਂ ਐਕਟਿਵ ਸੀ ਤੇ ਕਿੰਨੇ ਵਾਰਦਾਤਾਂ ਕਰ ਚੁੱਕੇ ਨੇ ਜੀ ਹੁਣ ਇਹ?
ਇਹ ਤਾਂ ਹੁਣ ਰਿਮਾਂਡ 'ਚ ਇਹਨਾਂ ਦਾ ਰਿਮਾਂਡ ਚੱਲ ਰਿਹਾ ਜੀ, ਪੁਲਿਸ ਰਿਮਾਂਡ ਹਾਸਲ ਕੀਤਾ ਹੋਇਆ, ਜਿਸ ਸੰਬੰਧ 'ਚ ਅੱਗੇ ਤਫਤੀਸ਼ ਜਾਰੀ ਹੈ। ਹੁਣ ਤੱਕ ਦੀ ਜਿਹੜੀ ਰਿਕਵਰੀ ਉਹ ਤੁਹਾਨੂੰ ਦੱਸਤਾ, ਅੱਗੇ ਵੀ ਇਹਨਾਂ ਤੋਂ ਹੋਰ ਬਰਾਮਦਗੀ ਹੋਣ ਦੀ ਉਮੀਦ ਹੈ ਜੀ।
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਇਹਨਾਂ ਦਾ ਰਿਮਾਂਡ ਅੱਜ ਇੱਕ ਵਾਰ ਪੇਸ਼ ਕਰਕੇ ਦੁਬਾਰਾ ਫੇਰ ਲੈਣਾ ਜੀ ਰਿਮਾਂਡ, ਪਹਿਲਾਂ ਦੋ ਦਿਨ ਦਾ ਲਿਆ ਜੀ।
ਕੋਈ ਸਪੌਟ ਸੀਗੀ ਜੀ ਜਿੱਥੋਂ ਇਹ ਚੁੱਕਦੇ ਸੀ ਬਾਰ-ਬਾਰ?
ਲੀਲਾ ਭਵਨ ਚੌਂਕ ਤੇ ਮੇਨਲੀ ਰਜਿੰਦਰਾ ਹਸਪੀਟਲ ਜੀ।
ਅੱਗੇ ਕੀ ਕਰਦੇ ਸਰ ਮੋਟਰਸਾਈਕਲ ਦਾ ਫਿਰ ਜੀ?
ਮੋਟਰਸਾਈਕਲ ਦਾ ਇਹਨਾਂ ਦਾ ਹਾਲ ਦੀ ਘੜੀ ਤਾਂ ਮਤਲਬ ਲੋਕਾਂ ਨੂੰ ਗਹਿਣੇ ਦੇਣ ਦਾ ਹੀ, ਗਹਿਣੇ ਲੋਕਾਂ ਤੋਂ ਕੁਛ ਘੱਟ ਅਮਾਊਂਟ ਲੈ ਕੇ ਉਹਨਾਂ ਨੂੰ ਮੋਟਰਸਾਈਕਲ ਦੇ ਦਿੰਦੇ ਸੀ।
ਸਰ, ਇਹ ਪਤਾ ਲੱਗਿਆ ਜੀ ਗਹਿਣੇ ਕਿਵੇਂ ਦੇ ਰਹੇ ਨੇ? ਕੋਈ ਕਾਗਜ਼ ਤਿਆਰ ਕਰਕੇ, ਕੋਈ ਐਫੀਡੇਵਿਟ ਤਿਆਰ?
ਕਾ ਕਾਗਜ਼ ਪੱਤਰ ਉਹਨਾਂ ਨੂੰ ਇਹ ਲਾਰਾ ਲਾ ਦਿੰਦੇ ਸੀ, ਮਤਲਬ ਅਨਪੜ੍ਹ ਲੋਕ ਨੇ ਜਾਂ ਗਰੀਬ ਜਨਤਾ ਨੂੰ ਵੀ ਮੋਟਰ ਉਹ ਲਾਰਾ ਲਾ ਦਿੰਦੇ ਸੀ ਵੀ ਤੁਹਾਨੂੰ ਕਾਗਜ਼ ਦੇ ਦਾਂਗੇ ਤੇ ਕੁਛ ਉਹਨਾਂ ਤੋਂ ਪੈਸੇ ਲੈ ਲੈਂਦੇ ਸੀ।
ਉਹਨਾਂ ਨੂੰ ਵੀ ਕੋਈ ਕੰਪਲੇਂਟੈਂਟ ਬਣਾਇਆ ਸਰ, ਜਿਨ੍ਹਾਂ ਤੋਂ ਇਹ ਜਿਨ੍ਹਾਂ ਨੂੰ ਇਹ ਬਣਾ ਕੇ ਗਏ?
ਉਹ ਬਿਲਕੁਲ ਉਹ ਤਫਤੀਸ਼ ਦਾ ਪਾਰਟ ਹੈ ਜੀ, ਜਾਂ ਉਹ ਕੰਪਲੇਨੈਂਟ ਬਣਨਗੇ ਜਾਂ ਉਹ ਦੋਸ਼ੀ ਬਣਨਗੇ, ਜਿਵੇਂ ਜਿਵੇਂ ਉਹਨਾਂ ਦਾ ਰੋਲ ਹੈ ਜਾਂ ਉਹਨਾਂ ਦੇ ਜਿਵੇਂ ਇੰਟੈਂਸ਼ਨ।
ਕੋਈ ਰਿਪੀਟ ਵੀ ਹੋਇਆ ਉਹਨਾਂ ਚੋਂ?